ਅ, ਜੀ, ਕਿਉਂਕਿ ਜਿਹੜਾ ਮੌਨਸੂਨ ਮੌਨਸੂਨ ਦਾ ਔਨਸੈਟ ਸਾਰੇ ਪੰਜਾਬ ਦੇ ਵਿੱਚ ਹੋ ਚੁੱਕਿਆ, ਦੋ ਤਰੀਕ ਨੂੰ ਸਾਰਾ ਪੰਜਾਬ ਮੌਨਸੂਨ ਨੇ ਕਵਰ ਕਰ ਲਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਮੌਨਸੂਨ ਦੀ ਆਮਦ ਦੇ ਕਰਕੇ ਜਿਹੜੀ ਬਾਰਿਸ਼ ਅ, ਲਗਾਤਾਰ ਆਬਜ਼ਰਵ ਕੀਤੀ ਜਾ ਰਹੀ ਹੈ ਔਰ ਟੈਂਪਰੇਚਰ ਵੀ ਦੋਨੋਂ ਡੇ ਟਾਈਮ ਔਰ ਨਾਈਟ ਟਾਈਮ ਜਿਹੜੇ ਨਾਰਮਲ ਤੋਂ ਨੀਚੇ ਆਬਜ਼ਰਵ ਕੀਤੇ ਜਾ ਰਹੇ ਨੇ ਔਰ ਇਹਦੇ ਵਾਸਤੇ I M D ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਸੋ ਅਸੀਂ ਇਹੀ ਆਸ ਕਰ ਰਹੇ ਹਾਂ ਕਿ ਇਸ ਵਾਰੀ ਜਿਹੜੀ ਮੌਨਸੂਨ ਦੀ ਬਾਰਿਸ਼ ਅੱਛੀ ਹੋਣ ਵਾਲੀ ਹੈ।
ਮੌਸਮ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਰਹੇਗਾ? ਬਾਰਿਸ਼ਾਂ ਸ਼ੁਰੂ ਹੋ ਚੁੱਕੀਆਂ ਨੇ, ਕਿ ਇਸੇ ਤਰ੍ਹਾਂ ਬਾਰਿਸ਼ਾਂ ਪੈਂਦੀਆਂ ਰਹਿਣਗੀਆਂ ਜਾਂ ਅਲਰਟ ਵੀ ਕੋਈ ਰੱਖਿਆ ਗਿਆ ਵਾ?
ਅ, ਜੀ, ਕਿਉਂਕਿ ਜਿਹੜਾ ਮੌਨਸੂਨ ਮੌਨਸੂਨ ਦਾ ਔਨਸੈਟ ਸਾਰੇ ਪੰਜਾਬ ਦੇ ਵਿੱਚ ਹੋ ਚੁੱਕਿਆ, ਦੋ ਤਰੀਕ ਨੂੰ ਸਾਰਾ ਪੰਜਾਬ ਮੌਨਸੂਨ ਨੇ ਕਵਰ ਕਰ ਲਿਆ। ਸੋ ਉਹਦੇ ਕਰਕੇ ਅਸੀਂ ਜਿਹੜਾ ਰੈਗੂਲਰ ਬਾਰਿਸ਼ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ। ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਇੱਕ ਜੁਲਾਈ ਨੂੰ ਚੌਦਾਂ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ, ਦੋ ਜੁਲਾਈ ਨੂੰ ਨੌਂ ਪੁਆਇੰਟ ਦੋ ਮਿਲੀਮੀਟਰ ਕੀਤੀ ਗਈ ਔਰ ਅੱਜ ਉਣੰਜਾ ਪੁਆਇੰਟ ਦੋ ਮਿਲੀਮੀਟਰ ਜੋ ਬਾਰਿਸ਼ ਹੈ ਉਹ ਰਿਕਾਰਡ ਕੀਤੀ ਗਈ ਹੈ। ਸੋ ਇਸ ਤਰ੍ਹਾਂ ਹੁਣ ਤੱਕ ਜੁਲਾਈ ਦੀ ਲੁਧਿਆਣਾ ਦੀ ਬਹੱਤਰ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਹੋ ਚੁੱਕੀ ਹੈ। ਔਰ ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਮੌਨਸੂਨ ਦੀ ਆਮਦ ਦੇ ਕਰਕੇ ਜਿਹੜੀ ਬਾਰਿਸ਼ ਅ, ਲਗਾਤਾਰ ਆਬਜ਼ਰਵ ਕੀਤੀ ਜਾ ਰਹੀ ਹੈ ਔਰ ਟੈਂਪਰੇਚਰ ਵੀ ਦੋਨੋਂ ਡੇ ਟਾਈਮ ਔਰ ਨਾਈਟ ਟਾਈਮ ਜਿਹੜੇ ਨਾਰਮਲ ਤੋਂ ਨੀਚੇ ਆਬਜ਼ਰਵ ਕੀਤੇ ਜਾ ਰਹੇ ਨੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ I M D ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਇਹ ਯੈਲੋ ਅਲਰਟ ਪੂਰੇ ਪੰਜਾਬ 'ਚ ਆ, ਕਿਤੇ ਕਿਤੇ ਰਹੇ ਹੋਏ?
ਅ, ਬਿਲਕੁਲ ਜੀ, ਸਾਰੇ ਪੰਜਾਬ ਵਾਸਤੇ ਹੀ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਅ, ਬਾਰਿਸ਼ ਇਸ ਵਾਰ ਅ, ਉਮੀਦ ਹੈ ਕਿ ਜ਼ਿਆਦਾ ਪਵੇਗੀ, ਕਿਉਂਕਿ ਇਸ ਵਾਰ ਗਰਮੀ ਵੀ ਬਹੁਤ ਜ਼ਿਆਦਾ ਪਈ ਹੈਗੀ ਆ। ਇਸ ਤਰ੍ਹਾਂ ਦੀ ਕੋਈ ਉਮੀਦ ਹੈਗੀ ਹੈ ਕਿ ਆਉਣ ਵਾਲੇ ਸਮੇਂ 'ਚ ਬਾਰਿਸ਼ ਵੀ ਜ਼ਿਆਦਾ ਪੈ ਸਕਦੀ ਹੈ?
ਅ, ਜੀ, ਯੂਜੂਅਲੀ ਜਦੋਂ ਅ, April ਤੋਂ ਜੂਨ ਜੂਨ ਦੇ ਮਹੀਨਿਆਂ ਦੇ ਵਿੱਚ ਜਿਹੜੀ ਅ, ਜ਼ਿਆਦਾ ਟੈਂਪਰੇਚਰ ਰਹਿੰਦਾ, ਗਰਮੀ ਜ਼ਿਆਦਾ ਪੈਂਦੀ ਹੈ, ਤਾਂ ਉਹ ਜਿਹੜਾ ਮੌਨਸੂਨ ਟਰਫ ਦੀ ਐਸਟੈਬਲਿਸ਼ਮੈਂਟ ਵਾਸਤੇ ਹੈਲਪਫੁਲ ਹੁੰਦੀ ਹੈ। ਸੋ ਜੇ ਅਸੀਂ I M D the prediction ਦੇਖੀਏ ਤਾਂ ਉਹਨਾਂ ਨੇ ਵੀ ਇਸ ਵਾਰ ਇਹੀ ਕੀਤੀ ਹੋਈ ਹੈ ਕਿ ਇਸ ਵਾਰੀ ਦੀ ਜੋ ਮੌਨਸੂਨ ਹੈ ਅ, ਉਹ ਨਾਰਮਲ ਦਾ ਇੱਕ ਸੌ ਛੇ ਪ੍ਰਤੀਸ਼ਤ ਹੋਣ ਵਾਲੀ ਹੈ। ਸੋ ਅਸੀਂ ਇਹੀ ਆਸ ਕਰ ਰਹੇ ਹਾਂ ਕਿ ਇਸ ਵਾਰੀ ਜਿਹੜੀ ਮੌਨਸੂਨ ਦੀ ਬਾਰਿਸ਼ ਅੱਛੀ ਹੋਣ ਵਾਲੀ ਹੈ।
ਤੇ ਕਿਸਾਨਾਂ ਵਾਸਤੇ ਕਿੰਨਾ ਕੁ ਫਾਇਦੇਮੰਦ ਹੈ ਮੌਸਮ? ਬਾਰਿਸ਼ਾਂ ਕਿੰਨੀ ਕੁ ਫਾਇਦੇਮੰਦ ਹੈਗੀਆਂ ਕਿਸਾਨਾਂ ਵਾਸਤੇ?
ਅ, ਜੀ, ਕਿਉਂਕਿ ਹੁਣ ਝੋਨੇ ਦਾ ਜਿਹੜਾ ਸੀਜ਼ਨ ਸਟਾਰਟ ਹੋ ਚੁੱਕਿਆ ਔਰ ਝੋਨੇ ਨੂੰ ਪਾਣੀ ਦੀ ਬੜੀ ਲੋੜ ਹੁੰਦੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਪਹਿਲਾਂ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਐਕਸਪੈਕਟਡ ਹੈ, ਸੋ ਅਸੀਂ ਇਹੀ ਆਸ ਕਰ ਰਹੇ ਹਾਂ ਕਿ ਉਹ ਇਹ- ਜਿਹੜੀ ਇਹ ਵਾਲੀ ਬਾਰਿਸ਼ ਝੋਨੇ ਵਾਸਤੇ ਕਾਫੀ ਲਾਹੇਵੰਦ ਸਿੱਧ ਹੋਣ ਵਾਲੀ ਹੈ। ਔਰ ਸੈਕੰਡਲੀ, ਕਿਉਂਕਿ ਅਦਰਵਾਈਜ਼ ਜਿਹੜਾ ਗਰਾਊਂਡ ਵਾਟਰ ਰਿਸੋਰਸਸ ਤੇ ਕਾਫੀ ਪ੍ਰੈਸ਼ਰ ਹੁੰਦਾ, ਸੋ ਸਾਨੂੰ ਹੁਣ ਇਹੀ ਲੱਗ ਰਿਹਾ ਕਿ ਜਿਹੜੀ ਇਹ ਬਾਰਿਸ਼ ਹੋ ਰਹੀ ਹੈ ਇਹ ਝੋਨੇ ਦੀ ਪਾਣੀ ਦੀ ਲੋੜ ਨੂੰ ਵੀ ਕੁਛ ਹੱਦ ਤੱਕ ਪੂਰਾ ਕਰੇਗੀ ਔਰ ਜਿਹੜਾ ਗਰਾਊਂਡ ਵਾਟਰ ਰਿਸੋਰਸਸ ਤੇ ਪ੍ਰੈਸ਼ਰ ਨੂੰ ਵੀ ਥੋੜਾ ਉਹਦੇ 'ਚ ਵੀ ਹੈਲਪ ਕਰੇਗੀ।